ਆਜੇ ਐਮਐਲਏ ਸਾਹਿਬ ਆਏ ਨੇ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਧਰਤੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਹਵਾ ਵਾਸਤੇ ਪਾਣੀ ਵਾਸਤੇ ਬੂਟੇ ਬਟਲਾਂ ਵਾਸਤੇ ਤੇ ਘਰ-ਘਰ ਤੇ 5000 ਬੂਟੇ ਜੇ ਤੇ ਮੜਿਆ ਜਾਓ ਇਹ ਬੂਟੇ ਲੌਣੇ ਸੋਖਿਆ ਕਿ ਪਾਲਣੇ ਸੋਖਿਆ ਲੌਣੇ ਸੋਖਿਆ ਪਾਲਣੇ ਔਖੇ ਪਰ ਇਹ ਕੋਸ਼ਿਸ਼ ਕਰਾਂਗੇ ਵੀ ਬੂਟੇ ਪਾਲੇ ਜਾਣ ਜਿੰਨੇ ਬੂਟੇ ਲੱਗਣਗੇ ਉਹ ਪਾਲ ਜਣ ਸਾਡਾ ਤੇ ਉਹੀ ਪ੍ਰਾਰਲਾ ਹੋਊਗਾ ਵੀ ਹਰ ਘਰ-ਘਰ ਜਾ ਕੇ ਗੱਲ ਕਰਾਂਗੇ ਕਿ ਜਿਹੜਾ ਬੂਟਾ ਲੱਗ ਗਿਆ ਇਹਨੂੰ ਕੰਪਲੀਟ ਕਰੋ ਜਿੱਦਾਂ ਪੁੱਤ ਪਾਲੀਦਾ ਤਰ੍ਹਾਂ ਬੂਟੇ ਨੂੰ ਪਾਲੋ ਇਹ ਬੂਟੇ ਨੂੰ ਪਾਲਾਂਗੇ ਦੇ ਆਈ ਰੇ ਅਨਗਲ ਜਨਰੇਸ਼ਨ ਉਹ ਬੱਚੂਗੇ ਜਾਂ ਨਹੀਂ ਪੜਾਂਗੇ ਤੇ ਨਹੀਂ ਬੁਝੂ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਜਿਹੜੀ ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋયા ਅੱਜ ਵਡਾਲਾ ਗ੍ਰੰਥੀਆਂ ਵਿਖੇ ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ ਕਿਉਂਕਿ ਪੰਜਾਬ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬ ਜਿਹੜਾ ਉਹਨਾਂ ਨੂੰ ਫੇਰ ਰੰਗਲਾ ਰੰਗਲਾ ਪੰਜਾਬ ਦੇ ਕੇ ਜਾਈਏ ਜਿਹਦੇ ਨਾਲ ਹਵਾ ਜਿਹਦੇ ਨਾਲ ਗਰਮੀ ਤੇ ਜਿਹੜੀ ਤਪਸ਼ਾ ਉਹ ਕਰਦੇ ਤਾਂ ਜੋ ਕਿ ਇਹ ਪੰਜਾਬ ਫਿਰ ਸ਼ੁੱਧ ਔਰਤਾ ਦੀ ਹਵਾ ਵਾਲਾ ਬਣੂ ਅੱਜ ਤਕਰੀਬਨ ਕਟੂ ਕਰਨੀ ਤੇ 5000 ਬੂਟਾ ਜੜਾ ਵਾ ਉੱਥੇ ਵੰਡਿਆ ਜਾਂਦਾ ਜੇ ਗੱਲ ਕੀਤੀ ਜਾਂਦੀ ਤੇ ਪੀਪੇ ਦੇ ਨਾ ਮਨੀ ਸੁਸ਼ੋਭੀ ਵਾਲੇ ਦਿਮਾਗ ਤੋਂ ਵਿਰੋਧੀ ਗੜੇ ਤੰਕ ਵਿਕਾਸ ਦੇ ਮੈਂ ਪੀਪੀ ਕਹਿ ਰਹੀ ਹੈ ਕਿ 17 ਮਹੀਨੇ ਅੰਤਰ ਲਾਇਆ ਕੋਈ ਕਰ ਕਾਂਗਰਸ ਦੇ ਦਿੱਤਾ ਦੇਖੋ ਜੀ ਜਦੋਂ ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ ਉਹਰੇ ਆਪਣੇ ਅਸੀਂ ਵੀ ਆਪਣੇ ਕੰਮ 'ਤੇ ਧਿਆਨ ਦੇ ਸੋ ਮੈਂ ਬਧਾਈ ਦੇਣਾ ਜੀ ਅੱਜ ਜਿਹੜਾ ਸਾਡੇ ਪਰਿਵਾਰ ਦੇ ਜਿਹੜੇ ਜੀ ਸੀ ਕਿਉਂਕਿ ਜਿੰਨਾ ਵੀ ਇਹ ਸਾਡੇ ਦੇਸ਼ ਦਾ ਦਸਤੂਰ ਆ ਜਿੰਨਾ ਵੀ ਇਹਨੂੰ ਦੱਬਿਆ ਗਿਆ ਹੋਣਾ ਇਹ ਉੱਪਰ ਕਿੰਨਾ ਨੂੰ ਆ ਕਿ ਇਨਕਲਾਬੀ ਤਰਹੀ ਹੈ ਸੋ ਮੈਂ ਕਹਿਣਾ ਚਾਹੁੰਦਾ ਮੈਂ ਕਹਿੰਦਾ ਰਾਜਨੀਤੀ ਕਰੋ ਅ ਰਾਜਨੀਤਿਕ ਕੰਮਾਂ ਦੀ ਕਰੋ ਰਾਜਨੀਤੀ ਕਰੋ ਵਧੀਆ ਸੋਚ ਦੀ ਕਰੋ ਰਾਜਨੀਤੀ ਇਹ ਘਟੀਆ ਰਾਜਨੀਤੀ ਨਾ ਹੋਵੇ ਵੀ ਜੇ ਬੇਰੀ ਵਾਰੀ ਆਈ ਹੈ ਤੇ ਮੈਂ ਫੜ ਕੇ ਅੰਦਰ ਦੇ ਦੇ ਤਾਂ ਜੇ ਉਹਦੀ ਵਾਰੀ ਆਈ ਹੈ ਤੇ ਉਹ ਫੜ ਕੇ ਇਹ ਵਧੀਆ ਸੋਚ ਨੂੰ ਅੱਗੇ ਲੈ ਕੇ ਚੱਲੋ ਲੋਕ ਆਪੇ ਜਦੋਂ ਤੁਸੀਂ ਚੰਗੇ ਕੰਮ ਕਰੋਗੇ ਲੋਕ ਆਪੇ ਤੁਹਾਡਾ ਸਾਥ ਦੇਣਗੇ ਇਸ ਦਾ ਮੈਨੂੰ ਸ਼ੁੱਭ ਦੀ ਦੁਆ ਹੈ ਕਿ ਜਲਦੀ ਜਲਦੀ ਇਹ ਗੱਲ ਤਰੀਕਾ ਮੈਂ ਦੇਖੀ ਬਿਲਕੁਲ ਜੀ ਦੇਖੋ ਅਖੀਰ ਉਹ ਜਿਹੜਾ ਸਮਾਂ ਸੱਚ ਸਾਚੀ ਹੁੰਦਾ ਸੱਚ ਸਾਚੀ ਹੋਣਾ ਔਰ 100 ਦਿਨ ਚੋਰ ਦਾ ਇੱਕ ਦਿਨ ਸਾਦਾ ਦੇ ਆਉਣਾ ਹੀ ਹੋਣਾ ਸੋ ਇਹ ਸਮਾਂ ਬਹੁਤ ਜਲਦ ਉਹ ਵੀ ਆ ਗਿਆ ਜੀ ਜਦੋਂ ਕੇਜੀਵਾਲ ਸਾਹਿਬ ਵੀ